ਤੇ ਪੰਜਾਬ ਦੀ ਧੀ sandeep kaur ਨੇ canada ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। sandeep kaur ਦਾ ਜਨਮ ਪਿੰਡ ਅੜੈਂਚਾ ਦੇ ਵਿਖੇ ਹੁੰਦਾ ਹੈ ਤੇ ਸੰਦੀਪ ਦੇ ਪਿਤਾ ਦਵਿੰਦਰ ਸਿੰਘ ਗਰਚਾ, ਜੋ ਕਿ ਸਮਰਾਲਾ ਥਾਣੇ ਦੇ ਵਿਖੇ ਬਤੌਰ ASI ਤੈਨਾਤ ਨੇ। ਦੱਸਦੇ ਕਿ sandeep kaur ਨੇ ਬੀਟੈਕ ਦੀ ਡਿਗਰੀ ਲੈਣ ਤੋਂ ਬਾਅਦ canada ਅਗਰੇਲੀ ਪੜ੍ਹਾਈ ਦੇ ਲਈ ਜਾਂਦੀ ਹੈ ਅਤੇ ਉੱਥੇ ਮਿਹਨਤ ਕਰਦੀ ਹੈ ਤੇ canada police ਦੇ ਵਿੱਚ ਭਰਤੀ ਹੋ ਜਾਂਦੀ ਹੈ, ਜੋ ਕਿ ਪੂਰੇ ਪੰਜਾਬ ਵਾਸੀਆਂ ਦੇ ਲਈ ਮਾਣ ਵਾਲੀ ਗੱਲ ਹੈ। ਅੱਜ ਅਸੀਂ ਕਈ ਥਾਵਾਂ ਤੇ ਦੇਖਦੇ ਹਾਂ ਕਿ ਲੜਕੇ ਅਤੇ ਲੜਕੀਆਂ ਦੇ ਵਿੱਚ ਫਰਕ ਰੱਖਿਆ ਜਾਂਦਾ ਹੈ, ਪਰ ਲੜਕੀਆਂ ਨੂੰ ਜਿਹੜਾ ਹੈ ਲੜਕੀਆਂ ਦੇ ਮੁਕਾਬਲੇ ਬਹੁਤ ਘੱਟ ਮੌਕੇ ਦਿੱਤੇ ਜਾਂਦੇ ਨੇ। ਲੜਕੀਆਂ ਦੇ ਪਿਤਾ ASI Davinder Singh ਨੇ ਗਰਚਾ ਜਿਹੜੇ ਨੇ ਦਵਿੰਦਰ ਸਿੰਘ ਗਰਚਾ, ਜਦੋਂ ਕਿ canada ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ DSP Tarlochan Singh, SHO Rao Varinder Singh ਅਤੇ ਸਮੂਹ ਥਾਣਾ ਮੁਲਾਜ਼ਮਾਂ ਨੇ ਹਾਰ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਤੇ ਉਹਨਾਂ ਦਾ ਸਵਾਗਤ ਕੀਤਾ ਹੈ। ਪੜ੍ਹਾਈ ਕਰਨ ਦੇ ਲਈ ਬੇਟੀ canada ਗਈ ਸੀ। sandeep kaur ਨਾਮ ਹੈ ਇਸ ਕੁੜੀ ਦਾ। ਦੱਸਦੇ ਕਿ ਇਸਨੇ ਸਿਰਫ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਪੜ੍ਹਾਈ ਤੋਂ ਬਾਅਦ canada ਦੇ ਵਿੱਚ ਪੁਲਿਸ ਦੇ ਤੌਰ ਤੇ ਭਰਤੀ ਹੋਈ ਹੈ sandeep kaur. ਦੱਸਦੇ ਕਿ canada police ਦੇ ਵਿੱਚ sandeep kaur ਭਰਤੀ ਹੋ ਚੁੱਕੀ ਹੈ ਤੇ ਇਸੇ ਦੇ ਕਰਕੇ ਉਹਨਾਂ ਦੇ ਪਿਤਾ ਨੂੰ ਹਾਰ ਪਾ ਕੇ ਉੱਥੇ ਦੇ ਪੰਜਾਬ ਦੇ ਅਧਿਕਾਰੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਹੈ। ਦੱਸਦੇ ਕਿ canada ਦੀ ਪੁਲਿਸ ਦੇ ਵਿੱਚ ਭਰਤੀ ਹੋਈ ਹੈ sandeep kaur. sandeep kaur ਨੇ ਭਾਰਤ ਦੇ ਵਿੱਚ ਬੀਟੈਕ ਦੀ ਪੜ੍ਹਾਈ ਕੀਤੀ ਤੇ ਬੀਟੈਕ ਕਰਨ ਤੋਂ ਬਾਅਦ ਉਹ canada ਅਗਰੇਲੀ ਪੜ੍ਹਾਈ ਦੇ ਲਈ ਜਾਂਦੀ ਹੈ ਤੇ ਉੱਥੇ ਜਾ ਕੇ ਜਿਹੜੀ ਹੈ canada police ਦੇ ਵਿੱਚ ਉਹ ਭਰਤੀ ਹੋ ਜਾਂਦੀ ਹੈ, ਜੋ ਕਿ ਪੰਜਾਬ ਦੇ ਲਈ ਤੇ ਪੂਰੇ ਦੇਸ਼ ਦੇ ਲਈ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਕਿ ਵਿਤਕਰਾ ਕਿਤੇ ਨਾ ਕਿਤੇ।
ਸਟੱਡੀ ਬੇਸ ਤੇ sandeep kaur ਬਾਹਰ canada ਗਏ ਸੀ। ਮੇਰੇ ਤਿੰਨੋਂ ਬੱਚੇ canada ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ, ਜਿਹਨੇ ਪੁਲਿਸ ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ PR ਤੋਂ ਬਾਅਦ ਪੁਲਿਸ ਮਹਿਕਮਾ ਜੁਆਇਨ ਕੀਤਾ। ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ। 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦ ਵੀ ਪਾਸਵਰਡ ਪਰੇਡ ਸੀ, ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ। ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀ ਪਾ ਕੇ ਉੱਥੇ ਗਿਆ ਤੇ ਵਰਦੀ ਪਾ ਕੇ ਮੇਰੀ ਬੇਟੀ canada police ਦੀ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪਰੇਡ ਕੀਤੀ ਤੇ ਇਕੱਠਿਆਂ ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ canada police ਨੇ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਮੈਂ ਉਸ ਨੂੰ 12 ਤਰੀਕ ਨੂੰ canada ਥਾਣੇ ਜੁਆਇਨ ਕਰਾ ਕੇ ਆਇਆ ਜੀ। ਨਹੀਂ ਜੀ, ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ, ਕਿਉਂਕਿ ਇੱਧਰ ਉਹਦੀ ਪੜ੍ਹਾਈ ਸੀਗੀ, ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ। ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ ਜੀ। ਉਸ ਤੋਂ ਬਾਅਦ ਐਮਟੈਕ ਕੀਤੀ ਉਹਨੇ ਉੱਧਰ ਜਾ ਕੇ canada 'ਚ। ਉਸ ਤੋਂ ਬਾਅਦ ਥੋੜ੍ਹੇ ਦੇ ਵਰਕ ਕੰਮ ਕੀਤਾ ਜੇ PR ਤੋਂ ਬਾਅਦ ਫਿਰ ਉਹਨੇ ਪੁਲਿਸ ਮਹਿਕਮਾ ਜੁਆਇਨ ਕੀਤਾ। ਵਰਿੰਦਰ ਸਿੰਘ ਜੀ, ਸਾਡਾ ਸਮੂਹ ਸਟਾਫ ਜੀ, ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਹਿਸੂਸ।
ਮੇਰਾ ਨਾਂ ਪਰਮਜੀਤ ਕੌਰ ਆ, ਮੇਰੀ ਬੇਟੀ ਦਾ ਨਾਂ sandeep kaur ਆ।
ਉਹ 2017 ਸਟੱਡੀ ਬੇਸ ਤੇ ਕੈਨੇਡਾ ਗਏ। ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ OPP police ਦੀ ਟ੍ਰੇਨਿੰਗ ਲਈ। 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਵੇਂ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ, ਜਾਣੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ, ਉਹਨਾਂ ਨੇ ਆਪਣੇ ਪਾਪਾ ਨੂੰ ਇੱਧਰੋਂ ਬੁਲਾਇਆ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਮੇਰੀ ਬੇਟੀ ਉੱਥੇ OP police 'ਚ ਭਰਤੀ ਹੋਈ ਤੇ ਮੇਰੇ ਪਤੀ ਜੋ ਇੱਥੇ ਪੰਜਾਬ ਪੁਲਿਸ ਸੀ। ਉੱਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ। ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ। ਮੇਰੀ ਇਹੀ ਅਰਦਾਸ ਆ, ਸਭ ਦੇ ਬੱਚੇ ਹੀ ਇੱਕ ਤਰ੍ਹਾਂ ਸਫਲ ਹੋਣ। ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ।
ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ, ਸਮਰਾਲੇ ਥਾਣੇ ਪੋਸਟਿੰਗ ਹੈ। ਇਹਨਾਂ ਦੀ ਬੇਟੀ ਹੈ sandeep kaur, ਸਾਡੀ ਆਪਣੀ ਬੇਟੀ ਹੈ, ਸਾਡੇ ਆਪਣੇ ਪਰਿਵਾਰ ਨਾਲ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ canada police ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ ਪੁਲਿਸ ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ।